ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੁੱਧ ਨਸ਼ਿਆਂ ਵਿਰੁੱਧ ਜੋ ਸਰਦਾਰ ਭਗਤ ਸਿੰਘ ਮਾਨ ਜੀ ਦੀ ਅਗਵਾਈ ਇੱਕ ਜਤਰਾ ਚੱਲ ਰਹੀ ਹੈ ਫਤਿਹਗਰ ਜੂੜੀਆਂ ਹਲਕੇ ਦੇ ਪੰਜ ਪਿੰਡਾਂ ਦੇ ਵਿੱਚ ਗਏ ਪਰ ਵਾਰਡ ਨੰਬਰ 1 ਦੇ ਵਿੱਚ ਮੇਰੀ ਸਾਰੇ ਹੀ ਹਲਕਾ ਵਸੀਆਂ ਨੂੰ ਔਰ ਜਿੰਨੇ ਵੀ ਸਾਡੇ ਲੋਕੀਆਂ ਪਾਰਟੀਆਂ ਚ ਵੀ ਭਰਾ ਦੇ ਭੈਣਾਂ ਨੇ ਸਾਡੇ ਬਜ਼ੁਰਗਰੇ ਉਹਨਾਂ ਸਾਰਿਆਂ ਨੂੰ ਵੀ ਬੇਨਤੀ ਹੈ ਕਿ ਇਕੱਠੇ ਹੋ ਜੀਏ ਜਿੰਨੇ ਵੀ ਸਾਡੇ ਭਰਾ ਸਮਾਜੇਵੀ ਨੇ ਕਿਸੇ ਵੀ ਸਤਸਦਾ ਵਿੱਚ ਨੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹ ਜੁੱਧ ਲੜਨਾ ਚਾਹੀਦਾ ਹੈ ਕਿਸੇ ਦੇ ਪੁੱਤ ਨੂੰ ਪੋਤਰੇ ਨੂੰ ਭਰਾ ਨੂੰ ਬਚਾਉਣ ਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ ਹੈ ਇਤਿਹਾਸ ਲਿਖਿਆ ਜਾਣਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਇਤਿਹਾਸ ਦੇ ਪੰਨਿਆਂ ਦੇ ਵਿੱਚ ਲਿਖਿਆ ਜਾਣਾ ਹੈ ਕਿ ਸੱਗ ਨੂੰ ਬੁਝਾਉਣ ਦੇ ਵਿੱਚ ਕਿੰਨਾ ਕਿੰਨਾ ਨੇ ਸਾਥ ਦਿੱਤਾ ਸੀ ਕਿੰਨਾ ਕਿੰਨਾ ਨੇ ਇਹਦੀ ਵਿਰੋਧਤਾ ਕੀਤੀ ਸੀ ਉਹਨਾਂ ਦਾ ਨਾਮ ਇਤਿਹਾਸ ਦੇ ਪੰਨਿਆਂ ਦੇ ਵਿੱਚ ਜ਼ਰੂਰ ਆਉਣਾ ਹੈ ਕਿ ਜਿਨ੍ਹਾਂ ਨੇ ਅੱਗ ਭਜਾਉਣ ਦੇ ਵਿੱਚ ਯੋਗਦਾਨ ਪਾਇਆ ਔਰ ਜਿਨ੍ਹਾਂ ਨੇ ਅੱਗ ਨੂੰ ਲਾਉਣ ਦੇ ਵਿੱਚ ਯੋਗਦਾਨ ਪਾਇਆ ਇਸ ਕਰਕੇ ਮੇਰੀ ਸਾਰੀਆਂ ਪਾਰਟੀਆਂ ਦੇ ਜਿੰਨੇ ਵੀ ਨੁਮਾਇੰਦੇ ਨੇ ਹਰ ਇੱਕਰ ਚੂੜੀਆਂ ਦੇ ਵਿੱਚ ਕਿਤੇ ਵੀ ਪੰਜਾਬ ਦੇ ਵਸਦੇ ਨਹੀਂ ਉਹਨਾਂ ਨੂੰ ਵੀ ਬੇਨਤੀ ਹੈ ਵੀ ਅੱਗ ਭਜਾਉਣ ਦੇ ਵਿੱਚ ਸਾਡਾ ਸਾਥ ਜ਼ਰੂਰ ਦਿਓ ਜਿੰਨੇ ਵੀ ਸਾਡੇ ਭਰਾ ਸਸਦਾਵਾਂ ਦੇ ਨਾਲ ਸਬੰਧਤ ਨੇ ਕਿਸੇ ਵੀ ਸਮਾਜ ਸੇਵੀ ਭਲਾਈ ਦੇ ਵਿੱਚ ਸਾਡੇ ਭਰਾ ਕਿਤੇ ਵੀ ਸਬੰਧਤ ਨਹੀਂ ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇ ਛੇਵੇਂ ਦਰਿਆ ਨੂੰ ਖਤਮ ਕਰਨ ਦੇ ਵਿੱਚ ਸਰਦਾਰ ਭਗਤ ਸਿੰਘ ਮਾਨ ਜੀ ਦਾ ਪੂਰੇ ਪ੍ਰਸ਼ਾਸਨ ਦਾ ਸਾਡਾ ਸਾਥ ਦੋ ਤਾਂ ਜੋ ਅਸੀਂ ਕਿਸੇ ਦੇ ਪੁੱਤ ਨੂੰ ਪੋਤਰੇ ਨੂੰ ਪੁੱਤੀ ਦੇ ਨੂੰ ਬਚਾ ਸਕੀਏ ਹੱਥ ਜੋੜ ਕੇ ਮੇਰੀ ਸਾਰੇ ਹਰ ਇੱਕ ਨਮਾਇੰਦੇ ਨੂੰ ਬੇਨਤੀ ਹੈ ਨਾਲ ਨਾਲ ਮੈਂ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਵੀ ਆਪਣੇ ਵੱਲੋਂ ਬੇਨਤੀ ਕਰਦਾ ਹਾਂ ਉਹਨਾਂ ਦੇ ਪਰਿਵਾਰਾਂ ਨੂੰ ਜੇ ਕੋਈ ਕਿਸੇ ਦਾ ਪੁੱਤ ਭਤੀਜਾ ਕਿਸੇ ਗਲਤ ਅੰਸਰ ਕਰਕੇ ਨਸ਼ੇ ਤੇ ਲੱਗ ਚੁੱਕਾ ਹੈ ਸਰਕਾਰ ਨੇ ਨਸ਼ਾ ਛਡਾਊ ਕੇਂਦਰ ਖੋਲੇ ਨੇ ਉਸ ਬੱਚੇ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਕਰਾਓ ਇਹ ਬੱਚਾ ਕਹਣੀ ਤੋਂ ਬਾਹਰ ਹੈ ਸਾਨੂੰ ਦੱਸੋ ਪ੍ਰਸ਼ਾਸਨ ਦੇ ਨੰਬੰਦੀਆਂ ਨੂੰ ਦੱਸੋ ਮੈਨੂੰ 6 ਕੋਲ ਆ ਕੇ 8 ਵਜੇ ਤੱਕ ਮੇਰੇ ਘਰ ਆ ਕੇ ਦੱਸ ਸਕਦੇ ਨਹੀਂ ਮੈਂ ਆਪਣੀ ਟੀਮ ਨੂੰ ਭੇਜ ਕੇ ਉਸ ਬੱਚੇ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਵਾਂਗਾ। ਕੋਈ ਹੁਕਮ ਨਹੀਂ ਹੈ। ਸਕੱਤੀ ਸਾਹਿਬ ਆਏ ਆ ਜੀ ਮੀਟਿੰਗ ਕਰਨ। ਸਮਾਨ ਸਰਕਾਰ ਦੀਆਂ ਸਹਾਇਤਾ ਦੇ ਸਾਰ ਜਿਹੜਾ ਆਪਾਂ ਨਸ਼ੇ ਦੇ ਵਿਰੁੱਧ ਲੜਾਈ ਚੱਲਦੀ ਆ ਜੁੱਧ ਨਸ਼ਿਆਂ ਵਿਰੁੱਧ ਉਹਦੇ ਤਹਿਤ ਵਾਰਡ ਨੰਬਰ 11 ਦੇ ਵਿੱਚ ਸਰਦਾਰ ਬਲਬੀਰ ਸਿੰਘ ਪੰਨੂ ਜੀ ਦੁਆਰਾ ਮੀਟਿੰਗ ਕੀਤੀ ਗਈ ਤੇ ਇਸ ਵਿੱਚ ਸਾਰੇ ਵਾਰਡ ਵਾਸੀਆਂ ਨੂੰ ਸਪੋਨਸਰ ਕਰਦੇ ਆ ਪੰਨੂ ਸਾਹਿਬ ਨੇ ਕਿਹਾ ਕਿ ਕੋਈ ਵੀ ਕੋਈ ਨਸ਼ਾ ਕਰਦਾ ਹੈ ਤੇ ਉਹਦੇ ਬਾਰੇ ਦੱਸੋ ਉਹਨੂੰ ਨਸ਼ਾ ਛਡਾਉਣ ਦੇ ਵਿੱਚ ਸਰਕਾਰ ਪੂਰੀ ਮਦਦ ਕਰੇਗੀ। ਉਹਦਾ ਫ੍ਰੀ ਜਿਹੜਾ ਇਹ ਇਲਾਜ ਕਰਵਾਇਆ ਜਾਏਗਾ ਉਹਦੀ 21 ਦਿਨ ਬਾਅਦ ਕਾਉਂਸਲਿੰਗ ਕੀਤੀ ਜਾਏਗੀ ਤੇ ਉਹਨੂੰ ਨਸ਼ਾ ਛਟਾਉਣ ਦੇ ਵਿੱਚ ਪੂਰੀ ਕੋਸ਼ਿਸ਼ ਕੀਤੀ ਗਈ ਤੇ ਨਾਲ ਹੀ ਨਾਲ ਪੰਨੂ ਸਾਹਿਬ ਨੇ ਕਿਹਾ ਕਿ ਜਿਹੜਾ ਵੀ ਕੋਈ ਨਸ਼ਾ ਵੇਚਦਾ ਮਹੱਲੇ ਦੇ ਵਿੱਚ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਆਪਣੇ ਐਸ ਐਚ ਓ ਸਾਹਿਬ ਡੀ ਐਸ ਪੀ ਸਾਹਿਬ ਮੌਜੂਦ ਨੇ ਫਿਰ ਵੀ ਲੋਕਾਂ ਨੂੰ ਅਗਰ ਲੱਗਦਾ ਹੈ ਕਿ ਇਹਨਾਂ ਦੇ ਹੁੰਦਾ ਨਹੀਂ ਕਾਰਵਾਈ ਹੋ ਰਹੀ ਜਾਂ ਸਿੱਧੀ ਇਹਨਾਂ ਦੀ ਪਹੁੰਚ ਨਹੀਂ ਹੈ ਤੇ ਪੰਨੂ ਸਾਹਿਬ ਨੇ ਕਿਹਾ ਸਵੇਰੇ 6 ਵਜੇ ਤੋਂ ਲੈ ਕੇ 8 ਵਜੇ ਤੱਕ ਸਿੱਧਾ ਮੇਰੇ ਰਿਹਾਇਸ਼ 'ਤੇ ਆਉਣ ਤੇ ਮੇਰੇ ਨਾਲ ਸਿੱਧਾ ਦੱਸਣ ਕਿ ਕੌਣ ਨਸ਼ਾ ਵੇਚਦਾ ਹੈ ਤੇ ਉਹਦਾ ਜਿਹੜਾ ਨਿਮਟਾਰਾ ਹੈ ਇੱਕ ਹਫਤੇ ਦੇ ਅੰਦਰ 14 ਰਿਜ਼ਲਟ ਮਿਲੇਗਾ ਤੇ ਪੰਨੂ ਸਾਹਿਬ ਦਾ ਇਹ ਸਪੈਸ਼ਲ ਹਦਾਇਤ ਕੀਤੀ ਗਈ ਜੋ ਵੀ ਵਾਰਡ ਇੰਚਾਰਜ ਨੇ ਜਾਂ ਔਦੇਦਾਰ ਨੇ ਜਾਂ ਸਾਡੇ ਪਾਰਟੀ ਬਲੰਚੀਦਾਰ ਕੋਈ ਵੀ ਕਿਸੇ ਵੀ ਮਹੱਲੇ ਦੇ ਵਿੱਚ ਨਸ਼ਾ ਵੇਚਦਾ ਹੈ ਤੇ ਉਹਦੇ ਖਿਲਾਫ ਕਾਰਵਾਈ ਕਰਵਾਈ ਜਾਏ ਜਿਹੜਾ ਵੀ ਬੰਦਾ ਨਾਮ ਦੱਸੇਗਾ ਉਹਦਾ ਨਾਮ ਗੁਪਤ ਰੱਖਿਆ ਜਾਏਗਾ ਤੇ ਕਿਸੇ ਦਾ ਨਾਮ ਸਾਹਮਣੇ ਆਗਾ ਲੋਕੀ ਡਰਦੇ ਨੇ ਕਿ ਇਹਦੇ ਨਾਲ ਸਾਡੀ ਰੰਜਿਸ਼ ਪੈਦਾ ਹੋਏਗੀ ਰੰਜਿਸ਼ ਦਾ ਕੋਈ ਹਵਾਲਾ ਨਹੀਂ ਪੈਦਾ ਹੁੰਦਾ ਪੰਨੂ ਸਾਹਿਬ ਨਸ਼ਿਆਂ ਦੇ ਵਿਰੋਧ ਹੈ ਤੇ ਆਪਾਂ ਇੱਕ ਦਿਓ ਟੋਕੇ ਉਹਨਾਂ ਦਾ ਸਾਥ ਦੇਵਾਂਗੇ ਧੰਨਵਾਦ